ਅੱਜ ਆਪਾਂ ਜਿਸ ਮਸਲੇ ਨੂੰ ਲੈ ਕੇ ਬੈਠੇ ਹਾਂ, ਸਾਰੇ ਬੁਲਾਰਿਆਂ ਨੇ ਬਹੁਤ ਵਿਸਥਾਰ ਨਾਲ ਉਹ ਗੱਲਬਾਤ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਆ ਮਥੂਟ ਵਰਗੀਆਂ ਫਾਈਨਾਂਸ ਕੰਪਨੀਆਂ ਕਿਸ ਤਰ੍ਹਾਂ ਸਾਡੇ ਉਹ ਲੋੜਵੰਦ ਕਿਸਾਨ ਜਾਂ ਮਜ਼ਦੂਰ ਜਾਂ ਸਾਡੀਆਂ ਮਾਵਾਂ ਭੈਣਾਂ ਆਪਦੇ ਸਾਂਭੇ ਹੋਏ ਗਹਿਣਿਆਂ ਤੇ ਜਾਂ ਛੋਟੇ-ਮੋਟੇ ਹੋਰ ਲੋਨ ਲੈ ਕੇ ਆਪਦੇ ਕਿਸੇ ਕੰਮਕਾਰ ਵਾਸਤੇ ਆਉਂਦੇ ਹੈ, ਤਾਂ ਉਸ ਤੋਂ ਬਾਅਦ ਸਾਡੇ ਨਾਲ ਕਿਹੋ ਜਿਹਾ ਵਿਵਹਾਰ ਉਰੇ ਕੀਤਾ ਜਾਂਦਾ ਹੈ, ਕਿਸ ਤਰੀਕੇ ਨਾਲ ਉਹ ਤੇ ਵਿਆਜਾਂ ਦੀਆਂ ਦਰਾਂ ਵਧਾਈਆਂ ਜਾਂਦੀਆਂ, ਕਿਵੇਂ ਸਾਨੂੰ ਜਾਲ ਦੇ ਵਿੱਚ ਲਪੇਟ ਕੇ ਰੱਖਿਆ ਜਾਂਦਾ ਹੈ। ਤਾਂ ਉਹ ਲੰਮੇ ਸਮੇਂ ਬਾਅਦ ਜਦੋਂ ਗੱਲਬਾਤ ਕਰਦੇ ਆ, ਨਿਬੇੜਨ ਦੀ ਗੱਲ ਆਉਂਦੀ ਹੈ, ਤਾਂ ਉਹਦੇ ਵਿੱਚੋਂ ਨਿਕਲਦਾ ਕੀ ਹੈ, ਉਹ ਅੱਜ ਆਪਾਂ ਸਾਰੀ ਗੱਲਬਾਤ ਤੁਹਾਡੇ ਨਾਲ ਸਾਹਮਣੇ ਆ ਚੁੱਕੀ ਹੈ, ਕੀਤੀ ਆ ਬੁਲਾਰਿਆਂ ਨੇ। ਕਿਉਂਕਿ ਇਹੋ ਜਿਹੇ ਪੰਜਾਬ ਦੇ ਵਿੱਚ ਇਹ ਸਾਰੀਆਂ ਕੰਪਨੀਆਂ, ਲਟੇਰੀਆਂ ਜਮਾਤਾਂ ਕਹਿ ਲਓ ਇਹਨਾਂ ਨੂੰ, ਕਾਰਪੋਰੇਟ ਘਰਾਣਿਆਂ ਦੇ ਵੱਡੇ ਸਾਡੇ ਲੋਕਾਂ ਨਾਲ ਠੱਗੀ ਦੇ ਜਾਲ ਕਹਿ ਲਓ, ਕਿ ਇੱਥੋਂ ਦੇ ਰਾਜ ਪ੍ਰਬੰਧ ਸਾਡੀ ਉਸ ਲੋਕਾਂ ਦੀ ਆਵਾਜ਼ ਨੂੰ ਨਹੀਂ ਸੁਣਦੇ। ਇਹੋ ਜਿਹੇ ਕੁਛ ਕੁ ਜਿਹੜੇ ਕਾਰਪੋਰੇਟ ਬਣਦੇ ਆ ਜਾਂ ਬਣਾਏ ਜਾਂਦੇ ਆ ਸਰਕਾਰ ਦੀਆਂ ਪਾਲਿਸੀਆਂ ਨੀਤੀਆਂ ਦੇ ਮੁਤਾਬਕ ਲਾਇਸੈਂਸ ਲੈ ਕੇ ਕੋਈ ਵੀ ਅਦਾਰਾ ਖੋਲ੍ਹ ਕੇ ਕਿਤੇ ਵੀ ਆਪਦਾ ਕੰਮਕਾਰ ਸ਼ੁਰੂ ਕਰ ਲੈਂਦੇ ਆ। ਉਹ ਜੇ ਇਸ ਤੋਂ ਪਹਿਲਾਂ ਦੀ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਕਿੱਡੇ ਵੱਡੇ ਘਪਲੇ ਚਿੱਟ ਫੰਡ ਕੰਪਨੀਆਂ ਨੇ ਕੀਤੇ, ਪਿੰਡਾਂ ਦੇ ਵਿੱਚੋਂ ਸੱਤਰ ਅੱਸੀ ਪਰਸੈਂਟ ਲੋਕ ਉਸ ਗੱਲ ਦੇ ਵਿੱਚ ਵੀ ਆਏ ਕਿ ਜ਼ਮੀਨਾਂ ਵੇਚ ਕੇ ਪੈਸੇ ਦੁੱਗਣੇ ਕਰ ਦਈਏ, ਐਨੇ ਵਿਆਜ ਮਿਲਨੇ ਆ, ਤਾਂ ਉਸ ਲਾਲਚਾਂ ਦੇ ਵਿੱਚ ਬਹੁਤ ਸਾਡੇ ਕਿਸਾਨ ਉਹ ਜ਼ਮੀਨਾਂ ਤੋਂ ਵੀ ਹੱਥ ਧੋ ਗਏ। ਤਕਰੀਬਨ ਮਸਲਾ ਕਿਸਾਨੀ ਦੀ ਲੁੱਟ ਦਾ ਕਹਿ ਲਓ ਜਾਂ ਸਾਡੇ ਕਿਰਤੀ ਲੋਕਾਂ ਦੀ ਲੁੱਟ ਦਾ ਕਹਿ ਲਓ, ਉਹ ਕਿਸੇ ਤਰ੍ਹਾਂ ਕਿਸੇ ਰੂਪ ਦੇ ਵਿੱਚ ਇਸ ਪੰਜਾਬ ਦੀ ਧਰਤੀ ਤੇ ਜੜ੍ਹਾਂ ਪਸਾਰਦੇ ਆ। ਉਹਨਾਂ ਨੂੰ ਬੜ੍ਹਾਵਾ ਦੇਣ ਵਾਸਤੇ, ਉਹਨਾਂ ਦੀਆਂ ਜੜ੍ਹਾਂ 'ਚ ਪਾਣੀ ਪਾਉਣ ਵਾਸਤੇ ਇੱਥੋਂ ਦਾ ਸਿਸਟਮ, ਇੱਥੋਂ ਦੀ ਅਫਸਰਸ਼ਾਹੀ, ਇੱਥੋਂ ਦੀ ਸਰਕਾਰ ਉਹਨਾਂ ਦੇ ਪੱਖ ਪੂਰਦੀ ਹੈ, ਉਹਨਾਂ ਦੀ ਗੱਲਬਾਤ ਸੁਣਦੀ ਹੈ ਤੇ ਸਾਡੇ ਲੋਕਾਂ ਦੀ ਗੱਲਬਾਤ ਨੂੰ ਅੱਖੋਂ ਪਰੋਖੇ ਕੀਤਾ ਜਾਂਦਾ ਹੈ। ਪੂਰੇ ਪੰਜਾਬ ਦੇ ਵਿੱਚ ਅਜਿਹੇ ਕਿੰਨੇ ਮਸਲੇ ਹੋ ਸਕਦੇ ਹੈ, ਕਿੰਨੇ ਸਾਡੇ ਉਹਨਾਂ ਲੋਕਾਂ ਨਾਲ ਧੱਕੇ ਹੋਏ ਆ, ਕਿੰਨੇ ਲੋਕਾਂ ਦੇ ਰੁਜ਼ਗਾਰ ਖੁੱਸੇ ਆ, ਕਿੰਨੇ ਸਾਡੇ ਉਹਨਾਂ ਕਿਰਤੀ ਲੋਕਾਂ ਦੀ ਕਿਰਤ ਲੁੱਟੀ ਗਈ ਹੈ ਤੇ ਕਿੰਨਿਆਂ ਦੀਆਂ ਜ਼ਮੀਨਾਂ ਸਾਡੇ ਛੋਟੇ-ਮੋਟੇ ਕਿਸਾਨਾਂ ਦੀਆਂ ਵਿਕ ਚੁੱਕੀਆਂ ਇਹੋ ਜਿਹੇ ਸਿਸਟਮਾਂ ਦੇ ਵਿੱਚ ਪੈ ਕੇ। ਬੇਸ਼ੱਕ ਇੱਥੋਂ ਦੀਆਂ ਚਾਹੇ ਤੀਜੇ ਬਦਲਾਅ ਦੀਆਂ ਸਰਕਾਰਾਂ ਦੀ ਗੱਲ ਕਰ ਲਈਏ, ਚਾਹੇ ਲਗਾਤਾਰ ਇੱਥੋਂ ਦੀਆਂ ਵਿਰਾਸਤੀ ਪਾਰਟੀਆਂ ਕਹਾਉਣ ਵਾਲੀਆਂ ਰਾਜ ਕਰਕੇ ਗਈਆਂ ਉਹਨਾਂ ਦੀ ਗੱਲ ਕਰ ਲਈਏ, ਤਾਂ ਕਿਸੇ ਨੇ ਉਸ ਗੱਲ ਦੇ ਉੱਤੇ ਅੱਜ ਤੱਕ ਕੋਈ ਨਾ ਕਾਰਵਾਈ, ਨਾ ਕਿਸੇ ਤੇ ਧਿਆਨ ਦਿੱਤਾ ਹੈ ਕਿ ਅਸੀਂ ਇੱਥੋਂ ਦੇ ਅਜਿਹੇ ਸਿਸਟਮ ਦੇ ਨੱਥ ਪਾ ਸਕੀਏ ਕਿ ਇਹਨਾਂ ਨੂੰ ਕੰਟਰੋਲ ਕਰ ਸਕੀਏ, ਲੋਕਾਂ ਦੀਆਂ ਸੇਵਾਵਾਂ ਦੇ ਵਿੱਚ ਲੋਕਾਂ ਦੇ ਕੰਮਕਾਰ ਨੂੰ ਵਡਾਉਣ ਵਾਲੀਆਂ ਵਧਾਉਣ ਵਾਲੀਆਂ ਬੈਂਕਾਂ ਦੇ ਵਿੱਚੋਂ ਜਿਹੜੀਆਂ ਲਿਮਟਾਂ ਸਰਕਾਰੀ ਤੌਰ ਤੇ ਮਿਲਦੀਆਂ ਜਾਂ ਦਿੱਤੀਆਂ ਜਾਂਦੀਆਂ ਸੀ ਕਿ ਉਹ ਕਿਸਾਨਾਂ ਮਜ਼ਦੂਰਾਂ ਦੀ ਕਿਰਤ ਦੇ ਪੱਖ ਦੇ ਵਿੱਚ ਜਾਣ, ਪਰ ਉਹਨਾਂ ਤੋਂ ਸਰਕਾਰਾਂ ਨੇ ਸਾਡੇ ਲੋਕਾਂ ਦਾ ਮੋਹ ਭੰਗ ਕਰਕੇ ਇੱਥੇ ਇਹੋ ਜਿਹੇ ਠੱਗੀ ਦੇ ਜਾਲ ਦੇ ਵਿੱਚ ਲਿਆਉਣ ਵਾਸਤੇ ਵੱਡਾ ਸ਼ੜਯੰਤਰ ਰਚਿਆ, ਵੱਡਾ ਨੈਟਵਰਕ ਫੈਲਾਇਆ ਕਿ ਇੱਥੋਂ ਦੇ ਲੋਕਾਂ ਨੂੰ, ਇੱਥੋਂ ਦੇ ਅਨਪੜ੍ਹ ਲੋਕਾਂ ਨੂੰ ਕਹਿ ਲਓ ਕਿ ਜਿਹੜੇ ਕਿਰਤ ਤੱਕ ਸੀਮਤ ਨੇ, ਕਿਉਂਕਿ ਉਹਨਾਂ ਨੂੰ ਇਹ ਇਨਸਾਨ ਨਹੀਂ ਸਮਝਦੇ, ਕਿ ਉਹਨਾਂ ਦੀ ਲੁੱਟ ਕਿਵੇਂ ਕਰੀ ਜਾਵੇ, ਚਾਹੇ ਸਾਡੀਆਂ ਜ਼ਮੀਨਾਂ ਜ਼ਮੀਰਾਂ ਫਸਲਾਂ ਦੀ ਗੱਲ ਹੋਵੇ ਕਿ ਉਹ ਕਿਵੇਂ ਖੋਹੀਆਂ ਜਾਣ ਤੇ ਕਿਵੇਂ ਫਸਲਾਂ ਲੁੱਟੀਆਂ ਜਾਣ। ਤਾਂ ਉਹਦੇ ਨਾਲ ਨਾਲ ਨੀਚੇ ਵਾਲੇ ਪਾਸਿਓਂ ਵੀ ਕਿ ਛੋਟੇ-ਮੋਟੇ ਕੰਮਕਾਰ ਕਰਕੇ ਜੇ ਕੋਈ ਆਪਦੇ ਰੁਜ਼ਗਾਰ ਤੋਰਦਾ ਹੈ ਜਾਂ ਰੁਜ਼ਗਾਰ ਤੋਰਨ ਦਾ ਕੋਈ ਅੱਗੇ ਸਲਾਹਬਾੜੀ ਕਰਕੇ ਕਿਸੇ ਬੈਂਕ ਦੇ ਥਰੂ ਕੋਈ ਚਾਰ ਪੈਸੇ ਲੈ ਕੇ ਕੰਮ ਕਰਨ ਦੀ ਸੋਚਦਾ ਹੈ ਕਿ ਇੱਥੋਂ ਦੇ ਉਹ ਲੋਕਾਂ ਨੂੰ ਕਿਵੇਂ ਇਹਨਾਂ ਦੇ ਜਾਲ ਦੇ ਵਿੱਚ ਫਸਾਇਆ ਜਾਵੇ ਕਿ ਉਸ ਤੋਂ ਬਾਅਦ ਆਹ ਕਿਰਤ ਕਰਨ ਵਾਲੇ ਲੋਕ ਆਪਦੀ ਕਿਰਤ ਦੀ ਨਾ ਗੱਲ ਕਰ ਸਕਣ ਤੇ ਇਹਨਾਂ ਨੂੰ ਕਿਵੇਂ ਉਸ ਜਾਲ ਦੇ ਵਿੱਚ ਫਸਾ ਕੇ ਕਿਵੇਂ ਲੁੱਟਿਆ ਜਾਵੇ। ਉਹ ਵੱਡੇ ਜਾਲ ਉਸ ਤਰੀਕੇ ਦੇ ਸਾਡੇ ਪੰਜਾਬ ਦੇ ਵਿੱਚ ਵੱਡੇ ਨੈਟਵਰਕ ਪੂਰੇ ਦੇਸ਼ ਦੇ ਵਿੱਚ ਫੈਲਾਏ ਆ ਇੱਥੋਂ ਦੇ ਰਾਜ ਕਰਨ ਵਾਲੇ ਦੇਸ਼ ਦੀਆਂ ਸਰਕਾਰਾਂ ਨੇ ਤੇ ਸੂਬਿਆਂ ਦੀਆਂ ਸਰਕਾਰਾਂ ਨੇ ਭਰਾਵੋ, ਕਿਉਂਕਿ ਜੇ ਉਸ ਜਾਲ ਦੇ ਵਿੱਚੋਂ ਸਾਨੂੰ ਕੱਢਦੇ ਆ, ਸੋਚਦੇ ਆ, ਤਾਂ ਸਾਡੀ ਕਿਰਤ ਦਾ ਮੁੱਲ ਪਵੇ, ਤਾਂ ਸਾਨੂੰ ਇਹੋ ਜਿਹੇ ਠੱਗੀ ਦੇ ਜਾਲਾਂ ਦੇ ਵਿੱਚ ਫਸਣ ਦੀ ਲੋੜ ਨਾ ਪਵੇ, ਰੁਜ਼ਗਾਰ ਮਿਲੇ ਸਾਡੇ ਬੱਚਿਆਂ ਨੂੰ, ਸਾਡੀ ਫਸਲਾਂ ਦੇ।